ਹਾਂਜੀ ਜੀਤ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਆਪਾਂ ਤੇ ਅੱਜ ਸੇਵਾ ਦਾ?
ਓਕੇ ਜੀ, ਠੀਕ ਹੈ, ਮੈਂ ਪਹੁੰਚ ਪਹੁੰਚ ਜੂਗਾ। ਹਾਂਜੀ।
ਵੀਰ ਜੀ, ਇੱਕ ਆਪਾਂ ਨਾ ਪਹਿਲਾਂ ਬਚਨ ਸੁਣਦੇ ਹੁੰਦੇ ਹਾਂ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇਹ ਗੱਲ ਵਾਕਈ ਮਹਾਂਪੁਰਖਾਂ ਨੇ ਪ੍ਰਤੱਖ ਕਰਕੇ ਦਿਖਾਤੀ ਆ ਕਿ ਪੰਜਾਬ ਵਸਦਾ ਜਿਹੜਾ ਗੁਰਾਂ ਦੇ ਨਾਂ ਤੇ ਆ। ਕੱਲ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਜਦੋਂ ਉੱਥੇ ਢਾਹ ਲੱਗੀ, ਤੇ ਮਹਾਂਪੁਰਖਾਂ ਨੇ ਉਸੇ ਵੇਲੇ ਸੰਗਤਾਂ ਜਿੰਨੀਆਂ ਵੀ ਹੁੰਮ ਹੁਮਾ ਕੇ ਪਹੁੰਚੀਆਂ, ਮਹਾਂਪੁਰਖ ਲਈ ਕੇ ਸਾਰਾ ਕਹੀਆਂ, ਤੋੜੇ, ਹਰ ਇੱਕ ਜੋ ਵੀ ਇੱਥੇ ਪ੍ਰਬੰਧ ਜਿਹੜਾ ਮਹਾਂਪੁਰਖਾਂ ਨੇ ਕੀਤਾ। ਤੇ ਇਹ ਬਾਬਾ ਜੀ ਕੱਲ ਜਦੋਂ ਬੰਨ ਟੁੱਟਾ ਤੇ ਇਸ ਜਗ੍ਹਾ ਦੇ ਉੱਤੇ ਬੰਨ ਸੀ, ਇੱਥੋਂ ਤੱਕ ਆ ਗਿਆ ਇਹ ਬੰਨ, ਇਹ ਸਾਰਾ ਕੱਲ ਹੀ ਕਵਰ ਕੀਤਾ ਗਿਆ ਇਹਨੂੰ। ਤੇ ਅੱਜ ਵੀ ਮਹਾਂਪੁਰਖਾਂ ਵੱਲੋਂ ਸਿੰਘ ਭੇਜੇ ਗਏ ਆ, ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ। ਉਹਨਾਂ ਨੂੰ ਕਿਹਾ ਜਾਂਦਾ ਬੰਨਾਂ ਦੇ ਰਖਵਾਲੇ। ਮਹਾਂਪੁਰਖਾਂ ਦੀ ਕਿਤਾਬ ਇੱਕ ਲਿਖੀ ਆ ਜੀ, ਬੰਨਾਂ ਦੇ ਰਖਵਾਲੇ। ਸੱਚ ਹੀ ਬੰਨਾਂ ਦੇ ਰਖਵਾਲੇ ਆ, ਕਿਉਂਕਿ ਕੱਲ ਜਿਹੜੇ ਹਾਲਾਤ ਬਣ ਚੁੱਕੇ ਸੀ, ਹੋ ਸਕਦਾ ਸੀ ਜੇ ਕੱਲ ਆ ਪਾੜ ਪੈ ਜਾਂਦਾ ਤੇ ਲੱਖਾਂ ਇੱਕ।
ਕਿਹੜਾ ਪਿੰਡ ਕਿਹੜਾ?
ਸਭਰਾ ਪਿੰਡ ਹੈ ਜੀ।
ਕੀ ਕਹਿਣਾ ਚਾਹੋਗੇ ਆੜਾ ਬੰਨ ਦੀ ਅੱਜ?
ਕਹਿਣਾ ਜੀ ਤੁਹਾਨੂੰ ਦਿਖ ਨਹੀਂ ਰਿਹਾ ਸਾਰਾ ਕੁਝ, ਸਾਰਿਆਂ ਨੂੰ ਇੱਥੇ ਕਹਿਣ ਦੀ ਤੇ ਕੋਈ ਗੱਲ ਲੋੜ ਹੀ ਨਹੀਂ ਆ। ਬਾਕੀ ਇਦਾਂ ਵਾ ਕਿ ਸਾਰੀ ਸੰਗਤ ਸਭਰਾਵਾਂ ਦੀ ਦੂਰ ਦੂਰ ਤੋਂ ਸੰਗਤਾਂ ਬਹੁਤ ਆ ਰਹੀਆਂ ਇੱਥੇ, ਜਿੱਦਾਂ ਤੋੜੇ ਭਰਨ ਵਾਸਤੇ, ਤੇ ਬੰਨ ਦੇ ਨਾਲ ਨਾਲ ਜਿਹੜੀ ਇਹ ਸਭਰਾਵੀਂ ਢਾਹ ਲੱਗੀ ਹੋਈ ਆ ਤੇ ਇਹਨੂੰ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਆ ਸਾਰੇ ਸਿੰਘ। ਤੇ ਬਾਬਾ ਜੀ ਵੱਲੋਂ, ਸਰਹਾਲੀ ਸਾਹਿਬ ਵੱਲੋਂ, ਬਾਬਾ ਸੁੱਖਾ ਸਿੰਘ ਜੀ ਵੱਲੋਂ ਸਿੰਘ ਇੱਥੇ ਆਏ ਆ, ਲੰਗਰ ਪਾਣੀ ਚੱਲਣ ਦਾ ਆ ਤੇ ਪੂਰਾ ਪੂਰੇ ਕੀ ਨਾਲ ਦਾ ਉਤਸ਼ਾਹ ਨਾਲ ਸੰਗਤਾਂ ਲੱਗੀਆਂ ਵਾ ਕਿ ਇਹ ਬੰਨ ਜਿਹੜਾ ਇਹ ਟੁੱਟੇ ਨਾ, ਕਿ ਇਹਨੂੰ ਮੁਰੰਮਤ ਕੀਤੀ ਜਾਵੇ, ਇਹਨੂੰ ਬੰਨਿਆ ਜਾਵੇ ਛੇਤੀ ਤੋਂ ਛੇਤੀ, ਕਿਉਂਕਿ ਨੁਕਸਾਨ ਬਹੁਤ ਕਰੂਗਾ ਜੇ ਇੱਥੋਂ ਇਹ ਬੰਨ ਟੁੱਟਦਾ। ਤੇ ਪਾਣੀ ਦੇ ਇਦਾਂ ਜੀ ਵੇਖੋ, ਕਹਿੰਦੇ ਆ ਕਿ ਵਧਣਾ ਹੀ ਆ, ਘਟਣਾ ਨਹੀਂ, ਇਹਨੂੰ ਪਾਣੀ ਵਧੂਗਾ।
ਆ ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਵਾਸੀਆਂ ਨੇ ਉਹੀ ਹੁੰਮ ਹੁਮਾ ਕੇ ਪਹੁੰਚਣ ਇੱਥੇ, ਟਰੈਕਟਰ ਟਰਾਲੀਆਂ ਮਿੱਟੀ ਲੈ ਕੇ ਆਉਣ, ਤੋੜੇ ਭਰਨ ਨਾਲ ਲੱਗਣ, ਦਿਨ ਰਾਤ ਲੱਗ ਕੇ ਜੇ ਤੇ ਹਮਲਾ ਮਾਰਿਆ ਤੇ ਇਹ ਬਚ ਜੂਗਾ, ਬਚਾਅ ਹੋ ਜੂਗਾ। ਸਾਰੀ ਸੰਗਤ ਨੂੰ ਇਹੋ ਅਪੀਲ ਕਿ ਇੱਥੇ ਆਉਣ ਤੇ ਆਣ ਕੇ ਸੇਵਾ ਕਰਨ ਤੇ ਬੰਨ ਦਾ ਜਿੰਨਾ ਵੀ ਬਚਾਅ ਹੋ ਸਕੇ ਕਰਨ।
ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਅਟਾਰੀ ਵਾਹਗਾ ਬਾਰਡਰ।
ਕਿਹੜੀ ਜਗ੍ਹਾ ਤੇ ਅੱਜ ਪਹੁੰਚੇ ਹੋ?
ਅੱਜ ਅਸੀਂ ਪਹੁੰਚੇ ਹਾਂ ਜੀ ਹਰੀਕੇ ਹੈਡ ਤੋਂ ਲਹਿੰਦੇ ਪਾਸੇ ਸਭਰਾਂ ਪਿੰਡ ਦੀ ਧਰਤੀ ਤੇ।
ਕੀ ਕਹਿਣਾ ਚਾਹੋਗੇ ਯਾਰ?
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਵੀ ਆਹ ਜਿਹੜੀ ਮਗਰਲੇ ਬੰਨੇ ਜ਼ਮੀਨ ਦਿਸ ਰਹੀ, ਦਰਿਆ ਨਹੀਂ ਆ, ਤੇ ਜ਼ਮੀਨ ਹੈ ਲੋਕਾਂ ਦੀ ਜ਼ਮੀਨ ਹੈ, ਹਜ਼ਾਰਾਂ ਹੀ ਏਕੜ ਜਿਹੜੀ ਪ੍ਰਭਾਵਿਤ ਹੋ ਗਈ ਪਾਣੀ ਦੇ ਨਾਲ। ਅਸੀਂ ਬੇਨਤੀ ਕਰਦੇ ਹਾਂ ਵੀ ਵਾਰ-ਵਾਰ ਇਹ ਜੰਮਦੇ ਮਰਨ ਵਾਲਾ ਹਿਸਾਬ ਬਣਿਆ ਪਿਆ ਕਿਸਾਨਾਂ ਦਾ। ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਫਸਲ ਹੁੰਦੀ ਆ, ਉਹ ਜਦੋਂ ਇਹੋ ਜਿਹਾ ਪਾਣੀ ਆਉਂਦਾ ਮੀਂਹ ਪੈ ਕੇ ਕੁਦਰਤੀ, ਤੁਸੀਂ ਤਾਂ ਕਹਿੰਦੇ ਕੁਦਰਤੀ ਆਫਤ ਆ, ਪਰ ਇਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ ਜਿਹੜੇ ਆਹ ਆ ਬੰਨ ਬਣਾਉਣ ਡਏ ਨੇ, ਇਹ ਕੁਦਰਤੀ ਆਫਤ ਹੈ ਜਾਂ ਕੀ ਚੀਜ਼ ਆ? ਇਹਨਾਂ ਦਾ ਦਿਲ ਹੀ ਜਾਂਦਾ ਵਿਚਾਰਿਆਂ ਦਾ। ਮਾਲ ਡੰਗਰ ਬਾਹਰ ਕੱਢਣਾ ਪੈਂਦਾ, ਪਰਿਵਾਰ ਨੂੰ ਬਾਹਰ ਕੱਢਣਾ ਪੈਂਦਾ, ਜਿਹੜੀ ਆਪਣੀ ਫਸਲ ਜਿਹਦੇ ਤੇ ਸੈਂਕੜੇ ਰੁਪਈਏ ਲਾ ਕੇ ਉਹ ਫਸਲ ਨੂੰ ਬੀਜਿਆ ਹੁੰਦਾ ਵਾ, ਵਾਹਿਆ ਹੁੰਦਾ ਜ਼ਮੀਨ ਨੂੰ, ਉਹ ਜ਼ਮੀਨ ਜੋ ਨਸ਼ਟ ਹੋ ਜਾਂਦੀ ਹੈ, ਪਾਣੀ ਆਣ ਕੇ ਰੋੜ ਕੇ ਲੈ ਜਾਂਦਾ, ਉਹ ਫਿਰ ਕਿਸਾਨ ਦਾ ਦਿਲ ਹੀ ਜਾਣਦਾ ਉਸ ਟਾਈਮ ਤੇ ਕੀ ਕੁਝ ਬਣਦਾ ਵਾ ਜੀ। ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਜਿਹੜੇ ਹਰ ਸਾਲ ਇਹ ਪਾਣੀ ਦੀ ਆਉਣਾ ਹੁੰਦਾ, ਕੁਦਰਤੀ ਆਫਤ ਆਉਂਦੀ, ਆਪ ਹੀ ਮੰਨਦੇ ਕਿ ਕੁਦਰਤੀ ਆਫਤ ਆਉਂਦੀ ਆ, ਇਹ ਜਿਹੜੇ ਬੰਨ ਹੈ ਬੰਨ ਨੂੰ ਪੱਕਾ ਕਿਉਂ ਨਹੀਂ ਕੀਤਾ ਜਾਂਦਾ? ਇਹ ਪੱਥਰ ਲਾ ਕੇ ਇਹਨੂੰ ਪੱਕਾ ਕੀਤਾ ਜਾਂਦਾ, ਜਿਸ ਤਰ੍ਹਾਂ ਹਰੀਕੇ ਹੈਡ ਦੀਆਂ ਨਹਿਰਾਂ ਪੱਕੀਆਂ ਕਰਕੇ ਰਾਜਸਥਾਨ 'ਚ ਪਾਣੀ ਜਾਂਦਾ, ਤੇ ਆਹ ਕੋਈ ਦਸ ਪੰਦਰਾਂ ਕਿਲੋਮੀਟਰ ਦਾ ਪੈਂਡਾ ਹੋਊਗਾ, ਸ਼ਾਇਦ ਇਹਦੋਂ ਘੱਟ ਹੋਵੇ, ਇਹਨੂੰ ਪੱਥਰ ਲਾ ਕੇ ਪੱਕਾ ਕਰਨਾ ਚਾਹੀਦਾ। ਜਿਹੜਾ ਵਾਰ-ਵਾਰ ਬੰਨ ਰੁੜਦਾ, ਬਾਹਰ ਬੰਨ ਨਹੀਂ ਰੁੜਨਾ ਚਾਹੀਦਾ। ਉਹ ਸਰਕਾਰਾਂ ਜਦੋਂ ਬਣਦੀਆਂ ਵਾ ਉਦੋਂ ਬੜੇ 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 ਦਾਅਵੇ ਕਰਦੀ, ਵਾਅਦਿਆਂ ਤੋਂ ਮੁੱਕਰ ਹੋ ਜਾਂਦੀ ਬਾਅਦ ਵਿੱਚ।
ਫਸਲ ਹੈ ਜਿਹੜੀ ਕਿਸਾਨ ਦੀ ਜਿਹੜੀ ਇਸ ਟਾਈਮ ਤੇ ਪਾਣੀ ਦੀ ਮਾਰ ਚ ਵੱਜੀ ਹੈ।
ਇੱਥੇ ਤੇ ਬੇਗਿਣਤੀ ਆ, ਇਹਦੀ ਕਿੰਨੀ ਗਿਣਤੀ ਆ ਨਹੀਂ ਸਕਦੀ, ਕਿੰਨੇ ਪਿੰਡ ਗਾੜੀ ਜਾਣੇ ਆ।
ਹੂੰ
ਤੇ ਬੁੱਢੇ ਕੋਟ ਤੋਂ ਵੀ ਗਾਂਹ ਪਾਣੀ ਲੰਘ ਜਾਣਾ ਜੇ ਟੁੱਟ ਜਾਵੇ ਤੇ। ਤੇ ਪਾਣੀ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਬੰਦਾ ਵਾ, ਇੱਥੇ ਸੰਗਤਾਂ ਦੇ ਕੰਮ ਆ। ਫੇਰ ਮਹਾਂਪੁਰਖਾਂ ਨੇ, ਸੰਗਤਾਂ ਨੇ, ਸਾਰੀਆਂ ਨੇ ਰਲ ਮਿਲ ਕੇ ਸਾਰਾ ਜਿਹੜਾ ਕੰਮ ਇਹ ਕੀਤਾ ਤੇ ਬਹੁਤ ਤਗੜੀ ਗੱਲ ਵਾ, ਵਧੀਆ ਗੱਲ ਵਾ ਜੇ ਆ ਬਚਾਅ ਹੋ ਗਿਆ ਲੋਕਾਂ ਦਾ। ਪਿਛਲੇ ਵਾਰ ਇਸ ਤਰ੍ਹਾਂ ਇੱਥੇ ਖਲੋਤੇ ਆ ਦਸ ਮਿੰਟ ਤੇ ਉੱਥੇ ਟੁੱਟ ਗਿਆ ਬੰਨ ਤੇ ਸਾਰਾ ਇਲਾਕਾ ਐ ਖਤਮ ਹੋ ਗਿਆ। ਅਜੇ ਤਾਈਂ ਉਹ ਤਾਜ ਨਹੀਂ ਆਏ, ਅਜੇ ਤਾਈਂ ਉਹ ਅਜੇ ਉਸ ਤਰ੍ਹਾਂ ਹੀ ਵਿਚਾਰਿਆਂ ਦਾ ਕਦੇ ਕਰਜ਼ਾ ਵੀ ਨਹੀਂ ਲੱਥਾ ਹੋਣਾ ਤੇ ਉਹਨਾਂ ਦਾ। ਉਹ ਕਿੰਨੇ ਕਿੰਨੇ ਪੰਦਰਾਂ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦੇ ਲੱਗਣ ਡਿਆ ਤੇ ਸਾਰਾ ਝੋਨਾ ਮਰ ਜੇ, ਕੋਈ ਪੱਲੇ ਨਹੀਂ ਕਿਸੇ ਜੱਟ ਦੇ ਰਹਿ ਜਾਂਦਾ।
ਜਿੱਦਾਂ ਸਰਕਾਰ ਕੋਲ ਮੰਗ ਕੀਤੀ ਕਿ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਜਿਹੜਾ ਮੁਆਵਜ਼ਾ ਮਿਲੇ।
ਸਰਕਾਰਾਂ ਦੀ ਮਰਜ਼ੀ ਆ, ਦੇਣ ਮਰਜ਼ੀ ਨਾ ਦੇਣ, ਸਰਕਾਰਾਂ ਦੀ ਗੱਲ ਕੋਈ ਨਹੀਂ ਏਡੀ ਲੰਮੀ ਹੈਗੀ ਤੇ ਸਰਕਾਰਾਂ ਦਾ ਤਾਂ ਉਹਨਾਂ ਦੀ ਖੁਸ਼ੀ ਦੀ ਗੱਲ ਚੱਲਦੀ ਆ। ਜਿਹੜੀ ਸੰਗਤ ਵਾ ਇਹ ਸਾਰਿਆਂ ਨਾਲੋਂ ਵੱਡੀ ਆ ਤੇ ਸੰਗਤ ਨੇ ਆ ਜਿਹੜਾ ਕੰਮ ਆ ਵਾ ਇਹ ਆ ਕੇ ਸਾਂਭ ਲਿਆ ਵਾ ਤੇ ਆਪਦਾ ਥੋੜਾ ਬੜਾ ਮਹਾਰਾਜ ਕਿਰਪਾ ਕੀਤੀ ਇਹਦੇ ਬਚਾਅ ਕਰ ਲਿਆ।
ਹੂੰ
ਜੇ ਸੰਗਤ ਨਾ ਸੀ ਇੱਕ ਨਾ ਜ਼ੋਰ ਲਾਉਂਦੀ, ਮਹਾਂਪੁਰਖਾਂ ਨੇ ਬਾਹਰ ਗਏ ਆ ਬਾਬੇ ਕੈਨੇਡਾ, ਬਾਬੇ ਸੁੱਖਾ, ਉੱਥੇ ਵੀ ਫੋਨ ਲਾਇਆ ਇਹਨਾਂ ਸੰਗਤਾਂ ਨੇ ਸਾਨੂੰ ਫੋਨ ਲਾਇਆ, ਅਸੀਂ ਉਦੋਂ ਉਸੇ ਵੇਲੇ ਕੱਲ੍ਹ ਇੱਥੇ ਟਾਈਮ ਨਾਲ ਪਹੁੰਚ ਗਏ ਆ। ਸੰਗਤਾਂ ਨਾਲ ਲੈਣ ਦੀਆਂ ਤੋੜੇ ਤਾੜੇ ਭਰ ਕੇ ਜਿੰਨੀ ਉਹ ਉਹ ਢਈ ਕਰਕੇ ਤੇ ਆ ਵੰਨ ਮਹਾਰਾਜ ਦੀ ਮਿਹਰ ਨਾਲ ਥੋੜਾ ਸੰਗਤਾਂ ਦੇ ਬੜਾ ਸਹਿਯੋਗ ਦਿੱਤਾ ਇਹਨਾਂ ਸਭਰਾ ਵਾਲਿਆਂ ਨੇ ਵੀ। ਤੇ ਜੇ ਨਾ ਸਹਿਯੋਗ ਦਿੰਦੇ ਤੇ ਹੁਣ ਵੀ ਜੇ ਪਾਣੀ ਪਾਣੀ ਦੇਣਾ ਸੀ, ਜਿਸ ਤਰ੍ਹਾਂ ਇੱਧਰ ਪਾਣੀ ਦੇਦਾ ਫਿਰ ਐ ਨੂੰ ਪਾਣੀ ਦੇਣਾ ਹੀ ਹੈ।
ਜਿੱਦਾਂ ਇਹ ਕਹਿਣ ਆ ਵੀ ਪ੍ਰਸ਼ਾਸਨ ਨੂੰ ਪਹਿਲਾਂ ਅਗਾਂਹ ਕੀਤਾ ਸੀ ਕਿ ਇਸ ਚੀਜ਼ ਤੇ ਪਾਣੀ ਆ- ਅ, ਮਾਰ ਵੱਜ ਸਕਦੀ ਆ।
ਉਹ ਤਾਂ ਗੱਲ ਹੈ ਵੀ ਸਾਰਿਆਂ ਨੂੰ ਪਤਾ ਤਾਂ ਹੈਗਾ, ਜਿਹੜੇ ਲੋਕ ਆ ਸਰਕਾਰਾਂ ਵਾ ਉਹਨਾਂ ਨੂੰ ਪਤਾ ਨਹੀਂ ਵੀ ਟੁੱਟਦਾ ਕਿੱਥੋਂ ਆ, ਪਾਣੀ ਕਿੱਥੋਂ ਆ, ਆਪਾਂ ਉਹਨਾਂ ਦੀ ਗੱਲ ਕੀ ਕਹਿ ਸਕਦੇ ਆ।
ਹੂੰ ਕਹਿ ਸਕਦੇ ਵੀ ਉਹ ਗੰਭੀਰਤਾ ਨਹੀਂ।
ਉਹ ਆਪਾਂ ਉਹਨਾਂ ਨੂੰ ਕੀ ਆਖ ਸਕਦੇ ਵੀ ਉਹਨਾਂ ਨੂੰ ਪਤਾ ਤਾਂ ਹੈਗੇ ਤੇ ਆਪਣੇ ਭਰਾ ਹੀ ਆ ਉਹਨਾਂ ਨਾਲ।
ਹੂੰ
ਜੇ ਆਪਾਂ ਨੂੰ ਪਤਾ ਲੱਗਦਾ ਇਹ ਟੁੱਟ ਜਾਣਾ ਤੇ ਉਹਨਾਂ ਨੂੰ ਵੀ ਪਤਾ ਲੱਗਦਾ ਟੁੱਟ ਜਾਣਾ ਵਾ, ਉਹ ਤਾਂ ਦੀ ਮਰਜ਼ੀ ਆ।
ਪਰ ਪ੍ਰਸ਼ਾਸਨ ਜਾਗਦਾ ਉਦੋਂ ਕਦੋਂ ਜਾਗਦਾ ਜਦੋਂ ਜਦੋਂ ਨੁਕਸਾਨ ਹੋਵੇ ਉਦੋਂ ਉਦੋਂ ਜਾਗਦਾ, ਪਹਿਲਾਂ ਨਹੀਂ ਜਾਗਦਾ।
ਨੁਕਸਾਨ ਤੇ ਜਦੋਂ ਹੋ ਜਾਂਦਾ ਉਦੋਂ ਨਹੀਂ ਕੋਈ ਪੁੱਛਦਾ।
ਹੂੰ
ਹੁਣ ਬਾਊਪੁਰਾ ਚਾਰ ਬੰਨ ਟੁੱਟ ਗਏ ਆ ਤੇ ਚੌਂ ਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ, ਉੱਥੇ ਲੰਗਰ ਵੀ ਲਾਏ ਆ, ਸਾਰੇ ਲੋਕਾਂ ਨੂੰ ਚਾਰਾ ਵੀ ਦੇਣ ਡਏ ਆ, ਫੀਡਾਂ ਵੀ ਦੇਣ ਡਏ ਆ, ਸਾਰਾ ਕੰਮ ਦੇ।
ਹੂੰ
ਕੱਲ ਜਦੋਂ ਸਾਨੂੰ ਉਹਨਾਂ ਨੇ ਫੋਨ ਕੀਤਾ ਰਹੇ ਹਰੀਕੇ ਆ ਸੰਗਤਾਂ ਲੈ ਕੇ ਬਾਊਪੁਰ ਜਾਣ ਡਏ, ਉਦੋਂ ਮੁੜ ਕੇ ਫਿਰ ਇੱਥੇ ਇਹਨੇ ਜੇ ਫੋਨ ਕੀਤਾ ਅਸੀਂ ਫਿਰ ਸਾਰੇ ਐ ਨੂੰ ਆ ਗਏ ਆ ਵੀ ਚੱਲ ਉੱਧਰ ਤੇ ਟੁੱਟਾ ਹੀ ਆ ਹੁਣ, ਤੇ ਚੱਲ ਇਹੋ ਹੀ ਸਾਂਭ ਕਦੇ ਇਹ ਰਾਹ ਇੱਧਰਲਾ ਇਲਾਕਾ ਮਾਰਿਆ ਜਾਵੇ, ਕਦੇ ਇਹੋ ਮਹਾਰਾਜ ਕਿਰਪਾ ਕਰੇ ਤੇ ਬਚ ਜਾਵੇ ਤੇ ਲੋਕ ਰੋਟੀ ਖਾਂਦੇ ਰਹਿ ਜਾਣ ਤੇ ਲੋਕਾਂ ਦਾ ਭਲਾ ਹੋਇਆ। ਇੱਧਰਲੇ ਲੋਕ ਸਾਰੇ ਜਿੰਨੇ ਹੈਗੇ ਇੱਧਰਲੇ ਹੀ ਮਰੇ ਹੋਏ ਆ।
ਡੀਸੀ ਡੀਸੀ ਆਏ ਥੇ?
ਆਏ ਕੱਲ
ਡੀਸੀ ਸਾਹਿਬ ਨਹੀਂ ਆਏ ਜੀ।
ਕੱਲ ਆਏ।
ਡੀਸੀ ਦੂਜਾ ਐਸਡੀ ਆਇਆ, ਐਸਡੀ ਸਾਹਿਬ ਆਏ ਕੱਲ
ਐਸਡੀਐਮ ਸਾਹਿਬ ਵੀ ਸ਼ਾਮੀ ਆਇਆ ਜੀ।
ਸ਼ਾਮੀ ਆਏ, ਚੱਕਰ ਲਾ ਕੇ ਕੱਲ ਉਹ
ਇੱਕ ਜ਼ਿੰਮੇਵਾਰ ਪਰਸਨ ਆ ਇਸ ਤਹਿਸੀਲ ਦਾ, ਉਹ ਸ਼ਾਮੀ ਆਉਣ ਆਣ ਕੇ ਇੰਸਟਰਕਸ਼ਨ ਦੇ ਦਿੰਦਾ ਆ।
ਔਰ ਸ਼ਾਮੀ ਆਏ ਉਹਨਾਂ ਨੇ ਕੱਲ ਦੇਣੇ ਤੇ ਕੋਈ ਏਦਾਂ ਬਹੁਤ ਆਏ ਤੇ ਫਿਰ ਉਹ ਤਾਂ ਆਏ, ਚਲੋ ਉਹਨਾਂ ਨੇ ਮਰਜ਼ੀ।
ਡੀਸੀ ਸਾਹਿਬ ਤੇ ਆਏ ਨਹੀਂ ਨਾ।
ਕੱਲ ਕੱਲ ਮੰਤਰੀ ਸਾਹਿਬ ਵੀ ਕੱਲ ਕਹਿੰਦੇ, ਲਾਲਜੀਤ ਭੁੱਲਰ ਵੀ ਕੱਲ ਇੱਥੇ ਦੌਰਾ ਕਰਕੇ ਗਏ, ਕੀ ਉਹ ਤੁਹਾਨੂੰ ਆਸ਼ਵਾਸਨ ਦੇ ਕੇ ਗਏ?
ਡੀਸੀ ਨਹੀਂ ਆਏ। ਹੋਰ ਕੋਈ ਦੱਸੋ ਕੀ ਚਾਹੀਏ ਉਹਨਾਂ।
ਕਹਿ ਕੇ ਗਏ ਕੁਛ?
ਆ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ, ਮੈਂਬਰ ਪੰਚਾਇਤ ਪਿੰਡ ਸਭਰਾ।
ਇਹ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਬੰਨ ਤੇ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਕਿਹਾ ਜਾਵੇ ਕਿ ਇੱਥੇ ਜੋ ਵੀ ਸਹੂਲਤ ਬਣਦੀ ਆ, ਸਾਰੀ ਇੱਥੇ ਲਿਆ ਕੇ ਆਮ ਲੋਕਾਂ ਨੂੰ ਦਿੱਤੀ ਜਾਵੇ। ਜਿਹੜੀ ਬੰਨ੍ਹ ਤੇ ਢਾਹ ਲੱਗੀ ਆ, ਉਹਦਾ ਕੋਈ ਹੱਲ ਹੋ ਸਕੇ।
ਪਾਣੀ ਦਾ ਪੱਧਰ ਅੱਗੇ ਨਾਲੋਂ ਘਟਿਆ ਕਿ ਵਧਿਆ?
ਤੇ ਕੱਲ ਨੂੰ ਇੱਕ ਫੁੱਟ ਡਾਊਨ ਹੋਇਆ ਜੀ ਪਾਣੀ ਦਾ ਪੱਧਰ। ਐਕਸੀਅਨ ਸਾਹਿਬ ਕੱਲ੍ਹ ਦੇ ਆਏ ਹੋਏ ਆ ਤੇ ਡੀਜ਼ਲ ਦੀ ਸਹੂਲਤ ਵੀ ਮਿਲੀ ਆ ਕੱਲ੍ਹ ਦੀ, ਤੇ ਹੋਰ ਵੀ ਜਿਹੜੀਆਂ ਸਹੂਲਤਾਂ ਸਾਰੀਆਂ ਆਮ ਪਬਲਿਕ ਨੂੰ ਮੁਹੱਈਆ ਕਰਾਈਆਂ ਜਾਣ। ਹਾਂਜੀ, ਬਾਬੇ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਕੱਲ੍ਹ ਦੀ ਬਹੁਤ ਸੇਵਾ ਕੀਤੀ ਜਾ ਰਹੀ ਆ। ਬ- ਤਰਨਤਾਰਨ ਵਾਲੇ ਸੇਵਾ ਤੋਂ ਵੀ ਲੈ ਕੇ ਆਏ ਆ। ਹੋਰ ਵੀ ਪਬਲਿਕ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇੱਥੇ ਹਮਲਾ ਮਾਰ ਕੇ ਇਹ ਜਿਹੜੀ ਢਾਹ ਲੱਗੀ ਆ, ਇਹਦਾ ਵੀ ਹੱਲ ਕੀਤਾ ਜਾਵੇ।